ਮੈਂ ਆਇਆ ਛੇਵੀਂ ਵਾਰੀ।
ਭਾਈ ਤੁਸੀਂ?
ਮੈਂ ਤੀਜੀ ਚੌਥੀ।
ਭਾਈ ਦੂਜੀ ਵਾਰੀ ਮੈਂ ਆ ਗਿਆ ਜੀ।
ਕੀ ਨਾਮ ਕੀ ਹੈ ਬਾਈ?
ਮੇਰਾ ਨਾਮ ਮਨਜਿੰਦਰ ਸਿੰਘ ਭਾਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੰਨਣਹਾਨਾ ਕੋਟ ਪਤੋਹੀ।
ਕਾਹਦਾ ਲਾਇਸੈਂਸ ਅਪਲਾਈ ਕੀਤਾ?
ਲਰਨਿੰਗ ਆ ਭਾਜੀ।
ਕਿਸ ਚੀਜ਼ ਦਾ?
ਇਹ ਗੱਡੀ ਦਾ ਭਾਜੀ।
ਸਕੂਟਰ ਕਾਰ ਦਾ ਲਰਨਿੰਗ?
ਨਹੀਂ, ਦੂਜਾ ਹੈ ਜੀ।
Heavy licence?
ਨਹੀਂ, ਛੋਟਾ ਜਿਹੜਾ ਗੱਡੀਆਂ ਵਾਲਾ, ਕਾਰ ਵਾਲਾ।
ਲਰਨਿੰਗ ਅਪਲਾਈ ਕੀਤਾ?
ਲਰਨਿੰਗ ਹੀ ਆ, ਹਾਂਜੀ।
ਕਿੰਨਵਾਂ ਗੇੜਾ ਤੁਹਾਡਾ?
ਦੂਜਾ ਭਾਜੀ।
ਕੀ ਕਹਿ ਰਹੇ ਆ ਹੁਣ?
ਭਾਈ ਯਾਰ ਹੁਣ ਕਹਿੰਦੇ ਜੀ ਉਧਰੋਂ ਪਟਾਕਾ ਪੈ ਗਿਆ ਕਿਸੇ ਚੀਜ਼ ਦਾ। ਪਹਿਲਾਂ ਆਏ ਇੱਕਦਮ ਕਹਿੰਦੇ ਕੈਮਰੇ ਖਰਾਬ ਆ ਜੀ। ਤੇ ਹੁਣ ਇਹ ਤੁਸੀਂ ਦੱਸੋ ਜੀ, ਅਸੀਂ ਮਾਤੜ ਬੰਦੇ, ਦਿਹਾੜੀਦਾਰ ਬੰਦੇ ਆ, 3000 ਰੁਪਏ ਦੋ ਲੱਗ ਗਿਆ ਗੱਡੀ ਤੇ, 1800 ਰੁਪਏ ਇਹਨੇ ਲੈ ਲਿਆ ਅਪਲਾਈ ਕਰਨ ਵਾਲੇ ਨੇ। ਕਿੱਥੋਂ ਦੇਣੇ 10,000 ਰੁਪਈਆ ਜੀ? ਮਹੀਨਾ ਦਾ ਸਾਰਾ ਉਧਰ ਚਲ ਗਿਆ ਜੀ ਸਾਡਾ।
ਕੀ ਕੰਮ ਕੀ ਕਰਦੇ ਹੋ?
ਕੰਮ ਭਾਜੀ ਕੰਪਨੀ ਦੇ ਵਿੱਚ ਲੱਗਾ ਹਾਂ ਜੀ ਮੈਂ, ਸੈਲੇ ਕੰਪਨੀ 'ਚ।
ਜੀ, ਸਰਕਾਰ ਤਾਂ ਕਹਿ ਰਹੀ ਹੈ ਕਿ ਤੁਸੀਂ ਟਰਾਈ ਦਿਓ, ਅੱਧੇ ਘੰਟੇ ਤੁਹਾਨੂੰ ਲਾਇਸੈਂਸ ਦਿੱਤਾ ਜਾਊਗਾ।
ਭਾਈ ਤੀਜੀ ਵਾਰੀ ਆ ਗਿਆ, 10,000 ਰੁਪਈਆ ਲੱਗ ਗਿਆ। ਤੁਸੀਂ ਦੱਸੋ ਵੀ ਕਿੱਥੋਂ 10,000 ਘਰ ਚਲਾਈਏ ਕਿ ਲਾਇਸੈਂਸ ਬਣਾਈਏ? ਇਹਦੇ ਨਾਲੋਂ ਚੰਗਾ ਤਾਂ ਬੰਦਾ ਫਿਰ ਨਾ ਹੀ ਬਣਾਵੇ, ਐਂ ਚੱਲੀ ਜਾਂਦੇ ਵੀ ਚੱਲੀ ਜਾਊਗਾ।
ਜੇਕਰ ਲਾਇਸੈਂਸ ਨਹੀਂ ਹੁੰਦਾ ਤਾਂ ਪੁਲਿਸ ਤੰਗ ਕਰਦੀ ਹੈ, ਜੇਕਰ ਬਣਾਉਂਦੇ ਆ ਤਾਂ।
ਬਣਾਉਣ ਵਾਲੇ ਤਾਂ ਇੱਥੇ ਭਾਈ ਜਲੀਲ ਹੁੰਦੇ ਆ। 10,000 ਰੁਪਈਆ ਲੱਗ ਗਿਆ ਮੇਰਾ ਦੂਜੇ ਗੇੜੇ ਤੱਕ। ਕਿੱਥੋਂ ਤੁਸੀਂ ਦੱਸੋ ਕਿੱਥੋਂ? ਮੇਰੀ ਜਗ੍ਹਾ ਤੇ ਤੁਸੀਂ ਆ ਕੇ ਦੇਖੋ, ਤੁਹਾਨੂੰ ਕਿੱਦਾਂ ਦਾ ਫੀਲ ਹੋਊ।
ਭਾਜੀ, ਕੀ ਨਾਮ ਹੈ ਜੀ?
ਚਾਰ ਪੰਜ ਗੇੜੇ ਲਾਤੇ ਆ ਜੀ ਅਸੀਂ।
ਕੀ ਨਾਮ ਕੀ ਹੈ ਤੁਹਾਡਾ?
ਸੁਰਿੰਦਰਪਾਲ ਸਿੰਘ।
ਕਿਸ ਚੀਜ਼ ਦਾ ਲਾਇਸੈਂਸ ਅਪਲਾਈ ਕੀਤਾ?
ਮੇਰਾ ਹੈਵੀ ਦਾ ਜਿਹੜਾ ਉਹ ਤਾਂ ਹੈ ਜੀ 27 ਤਾਈਂ ਆ।
ਅੱਛਾ ਜੀ।
ਲਰਨਿੰਗ ਨਹੀਂ ਕਰਾਉਂਦਾ ਸੀ, ਲਰਨਿੰਗ ਨਹੀਂ ਕਰਾਉਣ ਨੂੰ ਚਾਰ ਪੰਜ ਗੇੜੇ ਲੱਗ ਗਏ ਆ।
ਕਿੱਥੋਂ ਆਉਂਦੇ ਤੁਸੀਂ?
ਹਰਿਆਣੇ ਤੋਂ ਆਉਂਦੇ ਜੀ। ਗੱਡੀ ਮੰਗਮੀ ਲਿਆਈ ਦੀ ਅਸੀਂ, ਉਹ ਤੇ ਪੈਟਰੋਲ ਪਾਉਣਾ 1000 ਰੁਪਏ ਦਾ, ਉਹ ਚ ਪੈਟਰੋਲ ਪਾਉਣਾ ਹਰੇਕ ਵਾਰ।
ਕੀ ਕੰਮ ਕੀ ਕਰਦੇ ਤੁਸੀਂ?
ਡਰਾਈਵਰੀ ਕਰਦੇ ਜੀ।
ਇੱਥੇ ਕੋਈ ਅਫਸਰ ਵੀ ਨਹੀਂ ਬੈਠਾ ਹੋਇਆ, ਨਾ ਤੁਸੀਂ ਕਿਸੇ ਨੂੰ ਕੋਈ ਸ਼ਿਕਾਇਤ ਕਰ ਸਕਦੇ ਹੋ।
ਹਾਂਜੀ।
ਕੋਈ ਵੀ ਅਫਸਰ ਨਹੀਂ ਇੱਥੇ ਬੈਠਾ ਜਿਹਨੂੰ ਤੁਸੀਂ ਜਾ ਕੇ ਮਿਲ ਸਕਦੇ ਹੋ।
ਕਿਸੇ ਨੂੰ ਵੀ ਨਹੀਂ ਮਿਲ ਸਕਦਾ, ਕਿਸੇ ਨੂੰ ਵੀ ਨਹੀਂ, ਅਗਲੇ ਕਹਿੰਦੇ ਬਾਹਰ ਜਾਓ।
ਜਿੰਨੀ ਵਾਰੀ ਆਣੇ ਭਾਈ ਅਗਲੇ ਅੱਧੇ 4 ਘੰਟੇ ਖੱਜਲ ਕਰਕੇ ਪੇਪਰ ਹੱਥ ਫੜਾ ਦਿੰਦੇ, ਜਾਓ ਜੀ, ਕੰਮ ਹੋ ਗਿਆ।
ਪਿਛਲੀ ਵਾਰੀ ਵੀ ਇਦਾਂ ਹੋਈ ਹੈ।
ਹੁਣ ਜਿਹੜੇ ਕੰਪਿਊਟਰ ਤੇ ਲੜਕੇ ਬੈਠੇ ਨੇ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਇੱਧਰ ਵਾਲੇ ਬੰਦੇ ਨੇ ਕਿਹਾ, ਕਹਿੰਦਾ ਜੀ ਇੱਧਰ ਪਟਾਕਾ ਪੈ ਗਿਆ ਕਿਸੇ ਚੀਜ਼ ਦਾ, ਹੁਣ ਨਹੀਂ ਬਣਨਾ।
ਉਧਰ ਸੜ ਗਈ ਇਹ ਚੀਜ਼, ਕੋਈ ਉਹ ਹੋ ਗਿਆ।
ਕੀ ਨਾਮ ਹੈ ਜੀ?
ਮੇਰਾ ਨਾਂ ਜੀ ਸੰਦੀਪ ਸਿੰਘ ਅਰਚਾ, ਪਿੰਡ ਨਗਦੀਪੁਰ ਜੀ।
ਕਿੱਥੇ ਦੇ ਰਹਿਣ ਵਾਲੇ ਹੋ? ਅੱਜ ਇੱਥੇ ਕਿਸ ਕੰਮ ਲਈ ਆਏ ਹੋ?
ਮੈਂ ਆਪਣਾ ਲਾਇਸੈਂਸ ਦਾ ਪਤਾ ਕਰਨ ਆਇਆ ਸੀ ਕਿ ਮੇਰਾ ਲਾਇਸੈਂਸ ਨਹੀਂ ਬਣ ਕੇ ਆਇਆ ਸੀਗਾ। ਮੈਂ 10ਵੇਂ ਮਹੀਨੇ ਦਾ ਪਿਛਲੇ ਸਾਲ ਦਾ 23 24 24 ਦਾ ਅਪਲਾਈ ਕੀਤਾ ਸੀ ਤੇ ਹੁਣ ਮੈਨੂੰ, ਹਾਂ, 10ਵੇਂ ਮਹੀਨੇ ਦਾ, ਤੇ ਮੈਨੂੰ ਹੁਣ ਪਤਾ ਲੱਗਾ ਵੀ ਪ੍ਰਿੰਟ ਹੋ ਕੇ ਆਉਂਦੇ ਆ।
10 ਠੀਕ।
ਪਰ ਮੈਂ ਜਦੋਂ ਪਤਾ ਕਰਨ ਆਇਆ ਤਾਂ ਉਹ ਕਹਿੰਦੇ ਵੀ ਤੇਰਾ ਲਾਇਸੈਂਸ ਗਲਤ ਅਪਡੇਟ ਹੋਇਆ। ਜਦੋਂ ਮੇਰੀ ਫੋਟੋ ਚੈੱਕ ਕੀਤੀ, ਇਹਦੀ ਫੋਟੋ ਕਰੀ ਆ, ਉਦੋਂ ਮੇਰਾ ਲਾਇਸੈਂਸ ਆਧਾਰ ਕਾਰਡ ਨਹੀਂ ਚੈੱਕ ਕੀਤਾ ਲਾਇਸੈਂਸ ਵੇਲੇ।
ਤੇ ਲਾਇਸੈਂਸ ਤੇ ਫੋਟੋ ਹੋਰ ਆ ਗਈ ਹੈ ਆਧਾਰ ਕਾਰਡ।
ਲਾਇਸੈਂਸ ਤੇ ਫੋਟੋ ਮੇਰੀ ਆ, ਪਰ ਆਧਾਰ ਕਾਰਡ ਕਿਸੇ ਹੋਰ ਦਾ ਅਪਡੇਟ ਕੀਤਾ ਹੋਇਆ।
ਇਹਨਾਂ ਨੇ ਕੀ ਗੱਲ ਜਿਸ ਟਾਈਮ ਤੁਹਾਡੀ ਅਕਤੂਬਰ 'ਚ ਫੋਟੋ ਕੀਤੀ, ਉਸ ਟਾਈਮ ਨਹੀਂ ਇਹ ਡਾਕੂਮੈਂਟ ਚੈੱਕ ਹੁੰਦੇ ਸਾਰੇ?
ਉਦੋਂ ਹੀ ਨਹੀਂ ਚੈੱਕ ਨਹੀਂ ਕੀਤੇ ਜਾਂ ਗਲਤ ਅਪਡੇਟ ਕੀਤੇ, ਇਹਨਾਂ ਦੀ ਮਿਸਟੇਕ ਆ। ਹੁਣ ਇਹ ਕਹਿੰਦੇ ਕਿ ਜਿਹੜੇ ਤੁਸੀਂ ਉਹ ਪਹਿਲਾਂ ਅਪਡੇਟ ਕੀਤੇ ਆ, ਅਪਲੋਡ ਕੀਤੇ ਆ, ਉਸ ਵੇਲੇ ਗਲਤ ਕੀਤੇ ਆ, ਪਰ ਅਪਲੋਡ ਵੇਲੇ ਵੀ ਗਲਤੀ ਨਹੀਂ ਹੈਗੀ।
ਹੁਣ ਕੀ ਕਹਿਣਾ ਇਹਨਾਂ ਦਾ?
ਹੁਣ ਇਹ ਕਹਿੰਦੇ ਆ ਵੀ ਆਪ ਦੁਬਾਰਾ ਚੈੱਕ ਕਰਵਾ ਕੇ ਆਓ, ਵੀ ਐਡ ਕਰੋ।
ਦੁਬਾਰਾ ਫਿਰ ਤੋਂ ਪੈਸੇ ਲਾ ਕੇ ਖਰਚ ਕੇ ਦੁਬਾਰਾ ਫਿਰ ਤੋਂ ਅਪਲੋਡ ਕਰੋ।
ਹਾਂ, ਫਿਰ ਦੁਬਾਰਾ ਅਪਡੇਟ ਕਰਾ ਕੇ ਆਓ।
ਜਿਹੜੇ ਤੁਹਾਡੇ ਇੰਨੇ ਮਹੀਨੇ ਖਰਾਬ ਹੋਏ ਆ, ਉਹਨਾਂ ਦਾ ਜ਼ਿੰਮੇਵਾਰ ਕੌਣ?
ਸਭ ਪਹਿਲਾਂ ਬਣ ਨਹੀਂ ਰਹੇ ਸੀ, ਹੁਣ ਬਣ ਰਹੇ ਆ, ਪਰ ਇਹ ਨਹੀਂ ਦੱਸਿਆ ਨਹੀਂ ਹੈਗਾ ਵੀ ਸਾਡੀ ਵੀ ਤੁਹਾਡੇ ਆਹ ਪ੍ਰੋਬਲਮ ਹੈਗੀ ਹੈ, ਪਰ ਮੈਂ ਤਾਂ ਆ ਕੇ ਪਤਾ ਕੀਤਾ ਜੀ ਵੀ ਆਹ ਪ੍ਰੋਬਲਮ ਹੈ।
ਉਹੀ ਗੱਲ ਹੋ ਗਈ ਨਾ ਕਿ ਸਾਲ ਤੁਹਾਨੂੰ ਪਹਿਲਾਂ ਵੇਟ ਕਰਦੇ ਨੂੰ ਹੋਣ ਲੱਗਾ ਤਕਰੀਬਨ, ਤੇ ਦੁਬਾਰਾ ਫਿਰ 2-3 ਮਹੀਨੇ ਵੇਟ ਕਰਨੀ ਪਏਗੀ, ਤੇ ਇਸ ਦਾ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਤਕਰੀਬਨ ਸਾਲ ਹੋ ਦਸ। ਹਾਂਜੀ। ਤੇ ਪਰ ਮੇਰੇ ਹਿਸਾਬ ਨਾਲ ਤਾਂ ਜਿਹੜਾ ਇੱਥੋਂ ਮਤਲਬ ਜਿੰਨੀ ਅਪਡੇਟ ਕੀਤਾ, ਫੋਟੋ ਕੀਤੀ, ਇਹਨਾਂ ਦੀ ਗਲਤੀ ਹੈ।